Punjab ਸਰਕਾਰ ਦਾ ਕ੍ਰਾਂਤੀਕਾਰੀ ਉਪਰਾਲਾ ਈਜ਼ੀ ਰਜਿਸਟਰੀ ਹੁਣ ਪ੍ਰਾਪਰਟੀ ਰਜਿਸਟ੍ਰੇਸ਼ਨ ਨੂੰ ਆਸਾਨ ਕਰ ਰਿਹਾ ਹੈ। ਇਸ ਉਪਰਾਲੇ ਨਾਲ ਜ਼ਮੀਨ ਰਜਿਸਟ੍ਰੇਸ਼ਨ ਪ੍ਰਕਿਰਿਆ ਤੇਜ਼ ਅਤੇ ਪਾਰਦਰਸ਼ੀ ਹੋ ਗਈ ਹੈ। ਪੰਜਾਬ ਦੇ ਲੋਕਾਂ ਨੂੰ ਹੁਣ ਦਫ਼ਤਰਾਂ ਦੇ ਵਿੱਚ ਖੱਜਲ ਖੁਆਰ ਨਹੀਂ ਹੋਣਾ ਪੈਂਦਾ, ਨਾਲ ਹੀ ਏਜੰਟਾਂ ਦੀ ਵਾਧੂ ਲੋੜ ਵੀ ਖਤਮ ਹੋ ਗਈ ਹੈ।
ਆਨਲਾਈਨ ਸਿਸਟਮ ਹੈ ਜੀ, ਟਾਈਮ ਬਹੁਤ ਜ਼ਿਆਦਾ ਬਚਿਆ ਜੀ। ਪੇਪਰ ਪਹਿਲਾਂ ਤਹਿਸੀਲਦਾਰ ਸਾਹਿਬ ਨੂੰ ਮਿਲੇ ਨੇ, ਇਹ ਚੈੱਕ ਹੋ ਗਏ ਹੋਏ ਸੀ, ਆ ਕੇ ਅਸੀਂ ਸਿੱਧੀ ਸਿਰਫ ਰਜਿਸਟਰੀ ਕਰਵਾਈ ਹੈ ਜੀ।
ਇਸ ਤੋਂ ਇਲਾਵਾ ਲੋਕਾਂ ਕੋਲ ਈਜ਼ੀ ਜਮਾਬੰਦੀ ਪੋਰਟਲ ਦਾ ਵੀ ਵਿਕਲਪ ਹੈ, ਜਿਸ ਨਾਲ ਲੋਕ ਘਰ ਬੈਠੇ ਹੀ ਸਰਕਾਰ ਦੁਆਰਾ ਨਿਰਧਾਰਿਤ ਫੀਸ ਜਮ੍ਹਾਂ ਕਰਵਾ ਕੇ ਜ਼ਮੀਨ ਜਾਇਦਾਦ ਦੀ ਫਰਦ ਜਾਂ ਜਮਾਬੰਦੀ ਦੀ ਤਸਦੀਕਸ਼ੁਦਾ ਕਾਪੀ ਆਨਲਾਈਨ ਪ੍ਰਾਪਤ ਕਰ ਸਕਦੇ ਹਨ।
ਤਹਿਸੀਲਾਂ ਦਾ ਜਿਹੜਾ ਭ੍ਰਿਸ਼ਟਾਚਾਰ ਹੈ, ਉਹ ਤੇ ਹੁਣ ਕਾਬੂ ਪਾ ਰਹੇ ਹਾਂ। ਆਨਲਾਈਨ ਕਰ ਰਹੇ ਹਾਂ ਸਾਰਾ ਕੁਝ। ਰਜਿਸਟਰੀ ਆਪਣੇ ਘਰੇ ਬੈਠ ਕੇ ਲਿਖ ਸਕਦੇ ਹੋ ਜਾਂ ਫਿਰ ਜਾ ਕੇ ਸੇਵਾ ਕੇਂਦਰ ਉੱਥੇ ਤਹਿਸੀਲ 'ਚ ਹੈ, ਉੱਥੋਂ ਲਿਖਾ ਲਓ। ਸਿੰਪਲ ਪੰਜਾਬੀ 'ਚ ਰਜਿਸਟਰੀ ਹੈ, ਫਰਦ ਆਨਲਾਈਨ ਹੈ, ਇੰਤਕਾਲ ਜਾਣਸਾਰ ਹੋ ਜਾਂਦੇ ਨੇ। ਤੁਹਾਨੂੰ ਮੋਬਾਈਲ ਤੇ ਟਾਈਮ ਮਿਲ ਜਾਂਦਾ ਵੀ ਸਵਾ ਤਿੰਨ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਤੁਸੀਂ ਆ ਜਾਓ। ਉਹਨਾਂ ਪੰਦਰਾਂ ਮਿੰਟਾਂ ਦੇ ਵਿੱਚ ਹੀ ਤੁਹਾਡਾ ਕੰਮ ਜਿਹੜਾ ਤਹਿਸੀਲਾਂ ਦੇ ਵਿੱਚ ਹੋ ਜਾਊਗਾ। ਕੋਈ ਭ੍ਰਿਸ਼ਟਾਚਾਰ ਨਹੀਂ, ਕੋਈ ਬੰਦਾ ਪੈਸਾ ਨਹੀਂ ਮੰਗੂਗਾ।
ਨਸ਼ੇ ਦੇ ਖਿਲਾਫ ਲਗਾਤਾਰ ਦੇਸ਼ ਦੀਆਂ ਅਲੱਗ-ਅਲੱਗ ਏਜੰਸੀਆਂ, ਭਾਵੇਂ ਪੁਲਿਸ ਹੋਵੇ, ਬੀਐਸਐਫ ਹੋਵੇ ਜਾਂ ਆਰਮੀ ਹੋਵੇ, ਉਹ ਲਗਾਤਾਰ ਕੋਸ਼ਿਸ਼ ਕਰਦੀਆਂ ਪਈਆਂ ਤਾਂ ਜੋ ਨਸ਼ਕਰ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਆ ਉਹ ਨਕੇਲ ਕੱਸੀ ਜਾਵੇ ਤੇ ਉਹਨਾਂ ਨੂੰ ਜਿਹੜਾ ਫੜਿਆ ਜਾ ਸਕੇ। ਉਹ ਜਿਹੜੇ ਨਸ਼ਾ ਤਸਕਰੀ ਦਾ ਜਿਹੜਾ ਕੰਮ ਕਰਦੇ ਆ, ਇਸ ਟਾਈਮ ਜਿਹੜੇ Firozpur ਵਿੱਚ ਬਾੜ੍ਹ ਵਰਗੇ ਹਾਲਾਤ ਬਣੇ ਹੋਏ ਨੇ ਤੇ ਪਾਣੀ ਦਾ ਫਾਇਦਾ ਉਠਾ ਕੇ ਇਹ ਜਿਹੜਾ ਨਸ਼ਾ ਤਸਕਰ ਆ, ਇਹ ਕੋਸ਼ਿਸ਼ ਕਰਦੇ ਆ ਤਸਕਰੀ ਦੀ। ਲੇਕਿਨ ਅੱਜ ਜਿਹੜਾ ਵੀ ਬੀਐਸਐਫ ਤੇ ਜਿਹੜਾ ਆਰਮੀ ਤੇ ਜਿਹੜਾ ਸਾਂਝਾ ਨਾਕਾ ਲੱਗਾ ਹੁਸੈਨੀਵਾਲਾ ਦੇ ਵਿੱਚ, ਉੱਥੇ ਜਿਹੜਾ ਇੱਕ ਮੋਟਰਸਾਈਕਲ ਸਵਾਰ ਨੂੰ ਰੋਕਿਆ ਗਿਆ ਤੇ ਉਹਨਾਂ ਕੋਲੋਂ ਨੌ ਪੈਕਟ ਜਿਹੜੇ ਆ ਹੈਰੋਇਨ ਦੇ ਬਰਾਮਦ ਕੀਤੇ ਗਏ। ਦੋ ਜਿਹੜੇ ਸ਼ਖਸ ਨੂੰ ਕਾਬੂ ਕੀਤਾ ਗਿਆ ਤੇ ਉਹਨਾਂ ਕੋਲ ਨੌ ਪੈਕਟ ਜਿਹੜੇ ਆ ਹੈਰੋਇਨ ਦੇ ਬਰਾਮਦ ਕੀਤੇ ਪਏ ਆ। ਵੀ ਜਿਸ ਤਰ੍ਹਾਂ ਤੁਸੀਂ ਸਮਝ ਸਕਦੇ ਵੀ ਜਿਹੜੀ ਵੀ ਗੱਡੀਆਂ ਇੱਥੇ ਆਂਦੀਆਂ ਜਾਂਦੀਆਂ ਨੇ, ਉਹਨਾਂ ਦੀ ਜਿਹੜੀ ਆ ਤਲਾਸ਼ੀ ਲਿੱਤੀ ਜਾ ਰਹੀ ਆ ਤਾਂ ਜੋ ਨਸ਼ੇ ਦੇ ਉੱਤੇ ਪੂਰੀ ਤਰ੍ਹਾਂ ਜਿਹੜੀ ਆ ਨਕੇਲ ਕੱਸੀ ਜਾ ਸਕੇ। ਜਾਣਕਾਰੀ ਮੁਤਾਬਿਕ ਇਹ ਜਿਹੜੇ ਨਸ਼ਾ ਤਸਕਰ ਆ, ਪਾਕਿਸਤਾਨ ਤੋਂ ਜਿਹੜਾ ਵੀ ਨਸ਼ਾ ਨੂੰ ਡਰੋਨ ਦੇ ਰਾਹੀਂ ਜਿਹੜਾ ਮੰਗਵਾਉਂਦੇ ਆ ਤੇ ਉਸ ਤੋਂ ਬਾਅਦ ਜਿਹੜਾ ਹੋਰ ਜਗ੍ਹਾ ਤੇ ਤਸਕਰੀ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਕਰਦੇ ਆ, ਲੇਕਿਨ ਏਜੰਸੀਆਂ ਜਿਹੜੀਆਂ ਪੂਰੀਆਂ ਚੁਕੰਨੀਆਂ ਹੋਣ ਕਰਕੇ ਇਹ ਜਿਹੜੇ ਨਸ਼ਾ ਤਸਕਰ ਹੈਗੇ ਆ, ਆਪਣੇ ਜਿਹੜੇ ਮਨਸੂਬਿਆਂ ਵਿੱਚ ਕਾਮਯਾਬ ਨਹੀਂ ਹੁੰਦੇ ਤੇ ਉਹਨਾਂ ਨੂੰ ਜਿਹੜਾ ਵੀ ਕਹਿ ਸਕਦੇ ਇਹਨਾਂ ਨੇ ਨਾਪਾਕ ਜਿਹੜੇ ਇਰਾਦਿਆਂ ਨੂੰ ਜਿਹੜੀ ਆਰਮੀ ਹੈ ਉਹ ਨਾਕਿਆਂ ਤੇ ਜਿਹੜੀ ਆ ਫੇਲ ਕਰਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ। ਕਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਵੀ ਨੌ ਪੈਕਟ ਜਿਹੜੇ ਆ ਹੀਰੋਇਨ ਦੇ ਜਿਹੜੇ ਬਰਾਮਦ ਕੀਤੇ ਆ, ਦੋ ਨੇ ਲੋਕਾਂ ਨੂੰ ਜਿਹੜਾ ਇਹਦੇ 'ਚ ਕਾਬੂ ਕੀਤਾ ਗਿਆ ਤੇ ਹੁਣ ਜਿਹੜੀ ਅਗਲੀ ਕਾਰਵਾਈ ਪੁਲਿਸ ਨੇ ਕਰਨੀ ਆ ਵੀ ਇਹਨਾਂ ਦੇ ਮਾਮਲਾ ਜਿਹੜਾ ਦਰਜ ਕਰਕੇ ਤਾਂ ਜੋ ਅਗਲੀ ਕਾਰਵਾਈ ਕੀਤੀ ਜਾਵੇ। ਲੇਕਿਨ ਇਹ ਦਰਸਾਉਂਦਾ ਵੀ ਨਸ਼ੇ ਦੇ ਖਿਲਾਫ ਲਗਾਤਾਰ ਜਿਹੜੀ ਮੁਹਿੰਮ ਚੱਲਦੀ ਪਈ ਆ, ਉਹਦੇ ਵਿੱਚ ਪੂਰਾ ਸਹਿਯੋਗ ਜਿੱਥੇ ਪੁਲਿਸ ਦਾ ਮਿਲਦਾ ਪਿਆ ਦਿਖਾਈ ਦੇ ਰਿਹਾ, ਉੱਥੇ ਆਰਮੀ ਦਾ ਵੀ ਜਿਹੜਾ ਸਹਿਯੋਗ ਹੈ, ਬੀਐਸਐਫ ਦਾ ਸਹਿਯੋਗ ਹੈ, ਉਹ ਵੀ ਮਿਲਦਾ ਹੋਇਆ ਦਿਖਾਈ ਦੇ ਰਿਹਾ, ਤਾਂ ਜੋ ਨਸ਼ੇ ਨੂੰ ਜੜ੍ਹ ਤੋਂ ਜਿਹੜਾ ਖਤਮ ਕੀਤਾ ਜਾ ਸਕੇ ਤੇ ਫਿਰੋਜ਼ਪੁਰ ਨੂੰ ਨਸ਼ਾ ਮੁਕਤ ਵੀ ਜਿਹੜਾ ਉਹ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਵਿੱਚ ਜਿਹੜੀਆਂ ਏਜੰਸੀਆਂ ਲੱਗੀਆਂ ਹੋਈਆਂ, ਉਹਦੇ 'ਚ ਇਹਨਾਂ ਨੂੰ ਕਾਮਯਾਬੀਆਂ ਵੀ ਮਿਲਦੀਆਂ ਹੋਈਆਂ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ। ਲਗਾਤਾਰ ਜਿਹੜੇ ਸਰਹੱਦੀ ਇਲਾਕੇ ਦੇ ਪਿੰਡ ਦੇ ਲੋਕ ਹੈ, ਕੁਝ ਜਿਹੜੇ ਤਸਕਰ ਹੈਗੇ ਆ, ਇਹ ਜਿਹੜੇ ਆ ਵੀ ਨਸ਼ੇ ਦੇ ਕੰਮ ਦੇ ਵਿੱਚ ਲਿਪਤ ਹੈ ਤੇ ਇਹ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਨਸ਼ੇ ਦੀ ਤਸਕਰੀ ਕਰਦੇ ਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਮੰਗਵਾ ਕੇ ਤੇ ਹੋਰ ਜਗ੍ਹਾ ਤੇ ਜਿਹੜੀਆਂ ਤਸਕਰੀ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਆ। ਇਹਨਾਂ ਤੇ ਜਿਹੜੀ ਆ ਪੂਰੀ ਤੌਰ ਤੇ ਨਕੇਲ ਜਿਹੜੀ ਆ ਉਹ ਕੱਸੀ ਜਾ ਰਹੀ ਆ, ਚਾਹੇ ਉਹ ਕੋਈ ਵੀ ਏਜੰਸੀਆਂ ਹੋਣ, ਉਹਨੇ ਛਾਪੇਮਾਰੀ ਕੀਤੀ ਜਾ ਰਹੀ ਆ ਤੇ ਉਹਦੇ ਕਹਿ ਸਕਦੇ ਆ ਵੀ ਨਾਕੇ ਲਗਾ ਕੇ ਜਿੱਥੇ ਪੁਲਿਸ ਛਾਪੇਮਾਰੀ ਕਰਦੀ ਆ, ਕੈਸ ਆਪਰੇਸ਼ਨ ਚਲਾਉਂਦੀ ਆ, ਉੱਥੇ ਆਰਮੀ ਵੱਲੋਂ, ਬੀਐਸਐਫ ਵੱਲੋਂ ਜਿਹੜਾ ਵੀ ਨਾਕੇ ਲਗਾ ਕੇ ਇਹਨਾਂ ਦੀ ਤਲਾਸ਼ੀ ਬਿਆਨ ਕੀਤਾ ਜਾਂਦਾ, ਜਿਹਦੇ ਵਿੱਚ ਇਹਨਾਂ ਨੂੰ ਵੱਡੀਆਂ ਸਫਲਤਾ ਹਾਸਿਲ ਵੀ ਹੋ ਰਹੀਆਂ। ਨੌ ਪੈਕਟ ਜਿਹੜੇ ਹੈਰੋਇਨ ਦੇ ਬਰਾਮਦ ਹੋਏ ਆ, ਇਹਦਾ ਭਾਰ ਦੱਸਿਆ ਜਾ ਰਿਹਾ ਕਰੀਬ ਕਰੀਬ ਤੇ ਸਾਢੇ ਚਾਰ ਕਿਲੋ ਜਿਹੜਾ ਉਹ ਦੱਸਿਆ ਜਾ ਰਿਹਾ ਵੀ ਜੋ ਹੁਣ ਇਹਨਾਂ ਨੂੰ ਜਿਹੜਾ ਫੜ ਕੇ ਤੇ ਹੁਣ ਜਿਹੜਾ ਪੁਲਿਸ ਹੈ ਉਹ ਅਗਲੀ ਕਾਰਵਾਈ ਕਰੇਗੀ, ਤਾਂ ਜੋ ਪਤਾ ਚੱਲ ਸਕੇ ਵੀ ਇਹਨਾਂ ਦੇ ਨਾਲ ਹੋਰ ਕਿੰਨੇ ਲੋਕ ਹੈ ਜਿਹੜੇ ਸ਼ਾਮਲ ਹੈ ਜੋ ਨਸ਼ਾ ਤਸਕਰੀ ਦਾ ਜਿਹੜਾ ਕੰਮ ਕਰਦੇ ਆ, ਤਾਂ ਜੋ ਉਹਨਾਂ ਨੂੰ ਫੜ ਕੇ ਵੀ ਜਿਹੜਾ ਸਲਾਖਾਂ ਦੇ ਪਿੱਛੇ ਭੇਜਣ ਦਾ ਜਿਹੜਾ ਉਹ ਕੰਮ ਕੀਤਾ ਜਾ ਸਕੇ। ਤੇ ਪੁਲਿਸ ਨੂੰ ਤੇ ਬੀਐਸਐਫ ਨੂੰ ਤੇ ਆਰਮੀ ਨੂੰ ਕਹਿ ਸਕਦੇ ਹਾਂ ਵੀ ਇਸ ਜਿਹੜੀ ਆ ਮੁਹਿੰਮ ਦੇ ਵਿੱਚ ਇੱਕ ਵੱਡੀ ਕਾਮਯਾਬੀ ਜਿਹੜੀ ਆ ਉਹ ਮਿਲਦੀ ਹੋਈ ਦਿਖਾਈ ਦਿੱਤੀ ਆ, ਜੋ ਦਰਸਾਉਂਦੀ ਆ ਵੀ ਨਸ਼ੇ ਦਾ ਪੂਰਨ ਤੌਰ ਤੇ ਲੱਕ ਤੋੜਨ ਦਾ ਕੰਮ ਇਹ ਏਜੰਸੀਆਂ ਜਿਹੜੀਆਂ ਉਹ ਲਗਾਤਾਰ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ, ਜਿਹਦੇ ਵਿੱਚ ਇਹਨਾਂ ਨੂੰ ਵੱਡੀ ਕਾਮਯਾਬੀ ਵੀ ਹਾਸਿਲ ਹੋਈ ਆ। ਨਸ਼ੇ ਦੇ ਖਿਲਾਫ ਲਗਾਤਾਰ ਦੇਸ਼ ਦੀਆਂ ਅਲੱਗ-ਅਲੱਗ ਏਜੰਸੀਆਂ, ਭਾਵੇਂ ਪੁਲਿਸ ਹੋਵੇ, ਬੀਐਸਐਫ ਹੋਵੇ ਜਾਂ ਆਰਮੀ ਹੋਵੇ, ਉਹ ਲਗਾਤਾਰ ਕੋਸ਼ਿਸ਼ ਕਰਦੀਆਂ ਪਈਆਂ ਤਾਂ ਜੋ ਨਸ਼ਕਰ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਆ ਉਹ ਨਕੇਲ ਕੱਸੀ ਜਾਵੇ ਤੇ ਉਹਨਾਂ ਨੂੰ ਜਿਹੜਾ ਫੜਿਆ ਜਾ ਸਕੇ। ਉਹ ਜਿਹੜੇ ਨਸ਼ਾ ਤਸਕਰੀ ਦਾ ਜਿਹੜਾ ਕੰਮ ਕਰਦੇ ਆ, ਇਸ ਟਾਈਮ ਜਿਹੜੇ ਫਿਰੋਜ਼ਪੁਰ ਵਿੱਚ ਬਾੜ੍ਹ ਵਰਗੇ ਹਾਲਾਤ ਬਣੇ ਹੋਏ ਨੇ ਤੇ ਪਾਣੀ ਦਾ ਫਾਇਦਾ ਉਠਾ ਕੇ ਇਹ ਜਿਹੜਾ ਨਸ਼ਾ ਤਸਕਰ ਆ ਇਹ ਕੋਸ਼ਿਸ਼ ਕਰਦੇ ਆ ਤਸਕਰੀ ਦੀ। ਲੇਕਿਨ ਅੱਜ ਜਿਹੜਾ ਵੀ ਬੀਐਸਐਫ ਤੇ ਜਿਹੜਾ ਆਰਮੀ ਤੇ ਜਿਹੜਾ ਸਾਂਝਾ ਨਾਕਾ ਲੱਗਾ ਹੁਸੈਨੀਵਾਲਾ ਦੇ ਵਿੱਚ, ਉੱਥੇ ਜਿਹੜਾ ਇੱਕ ਮੋਟਰਸਾਈਕਲ ਸਵਾਰ ਨੂੰ ਰੋਕਿਆ ਗਿਆ ਤੇ ਉਹਨਾਂ ਕੋਲੋਂ ਨੌ ਪੈਕਟ ਜਿਹੜੇ ਆ ਹੈਰੋਇਨ ਦੇ ਬਰਾਮਦ ਕੀਤੇ ਗਏ। ਦੋ ਜਿਹੜੇ ਸ਼ਖਸ ਨੂੰ ਕਾਬੂ ਕੀਤਾ ਗਿਆ ਤੇ ਉਹਨਾਂ ਕੋਲ ਨੌ ਪੈਕਟ ਜਿਹੜੇ ਆ ਹੈਰੋਇਨ ਦੇ ਬਰਾਮਦ ਕੀਤੇ ਪਏ ਆ। ਵੀ ਜਿਸ ਤਰ੍ਹਾਂ ਤੁਸੀਂ ਸਮਝ ਸਕਦੇ ਵੀ ਜਿਹੜੀ ਵੀ ਗੱਡੀਆਂ ਇੱਥੇ ਆਉਂਦੀਆਂ ਜਾਂਦੀਆਂ ਨੇ, ਉਹਨਾਂ ਦੀ ਜਿਹੜੀ ਆ ਤਲਾਸ਼ੀ ਲਿੱਤੀ ਜਾ ਰਹੀ ਆ ਤਾਂ ਜੋ ਨਸ਼ੇ ਦੇ ਉੱਤੇ ਪੂਰੀ ਤਰ੍ਹਾਂ ਜਿਹੜੀ ਆ ਨਕੇਲ ਕੱਸੀ ਜਾ ਸਕੇ। ਜਾਣਕਾਰੀ ਮੁਤਾਬਿਕ ਇਹ ਜਿਹੜੇ ਨਸ਼ਾ ਤਸਕਰ ਆ ਪਾਕਿਸਤਾਨ ਤੋਂ ਜਿਹੜਾ ਵੀ ਨਸ਼ਾ ਨੂੰ ਡਰੋਨ ਦੇ ਰਾਹੀਂ ਜਿਹੜਾ ਮੰਗਵਾਉਂਦੇ ਆ ਤੇ ਉਸ ਤੋਂ ਬਾਅਦ ਜਿਹੜਾ ਹੋਰ ਜਗ੍ਹਾ ਤੇ ਤਸਕਰੀ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਕਰਦੇ ਆ, ਲੇਕਿਨ ਏਜੰਸੀਆਂ ਜਿਹੜੀਆਂ ਪੂਰੀਆਂ ਚੁਕੰਨੀਆਂ ਹੋਣ ਕਰਕੇ ਇਹ ਜਿਹੜੇ ਨਸ਼ਾ ਤਸਕਰ ਹੈਗੇ ਆ ਆਪਣੇ ਜਿਹੜੇ ਮਨਸੂਬਿਆਂ ਵਿੱਚ ਕਾਮਯਾਬ ਨਹੀਂ ਹੁੰਦੇ ਤੇ ਉਹਨਾਂ ਨੂੰ ਜਿਹੜਾ ਵੀ ਕਹਿ ਸਕਦੇ ਇਹਨਾਂ ਨੇ ਨਾਪਾਕ ਜਿਹੜੇ ਇਰਾਦਿਆਂ ਨੂੰ ਜਿਹੜੀ ਆਰਮੀ ਹੈ ਉਹ ਨਾਕਿਆਂ ਤੇ ਜਿਹੜੀ ਆ ਫੇਲ ਕਰਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ। ਕਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਵੀ ਨੌ ਪੈਕਟ ਜਿਹੜੇ ਆ ਹੀਰੋਇਨ ਦੇ ਜਿਹੜੇ ਬਰਾਮਦ ਕੀਤੇ ਆ, ਦੋ ਨੇ ਲੋਕਾਂ ਨੂੰ ਜਿਹੜਾ ਇਹਦੇ 'ਚ ਕਾਬੂ ਕੀਤਾ ਗਿਆ ਤੇ ਹੁਣ ਜਿਹੜੀ ਅਗਲੀ ਕਾਰਵਾਈ ਪੁਲਿਸ ਨੇ ਕਰਨੀ ਆ ਵੀ ਇਹਨਾਂ ਦੇ ਮਾਮਲਾ ਜਿਹੜਾ ਦਰਜ ਕਰਕੇ ਤਾਂ ਜੋ ਅਗਲੀ ਕਾਰਵਾਈ ਕੀਤੀ ਜਾਵੇ। ਲੇਕਿਨ ਇਹ ਦਰਸਾਉਂਦਾ ਵੀ ਨਸ਼ੇ ਦੇ ਖਿਲਾਫ ਲਗਾਤਾਰ ਜਿਹੜੀ ਮੁਹਿੰਮ ਚੱਲਦੀ ਪਈ ਆ, ਉਹਦੇ ਵਿੱਚ ਪੂਰਾ ਸਹਿਯੋਗ ਜਿੱਥੇ ਪੁਲਿਸ ਦਾ ਮਿਲਦਾ ਪਿਆ ਦਿਖਾਈ ਦੇ ਰਿਹਾ, ਉੱਥੇ ਆਰਮੀ ਦਾ ਵੀ ਜਿਹੜਾ ਸਹਿਯੋਗ ਹੈ, ਬੀਐਸਐਫ ਦਾ ਸਹਿਯੋਗ ਆ, ਉਹ ਵੀ ਮਿਲਦਾ ਹੋਇਆ ਦਿਖਾਈ ਦੇ ਰਿਹਾ, ਤਾਂ ਜੋ ਨਸ਼ੇ ਨੂੰ ਜੜ੍ਹ ਤੋਂ ਜਿਹੜਾ ਖਤਮ ਕੀਤਾ ਜਾ ਸਕੇ ਤੇ ਫਿਰੋਜ਼ਪੁਰ ਨੂੰ ਨਸ਼ਾ ਮੁਕਤ ਵੀ ਜਿਹੜਾ ਉਹ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਵਿੱਚ ਜਿਹੜੀਆਂ ਏਜੰਸੀਆਂ ਲੱਗੀਆਂ ਹੋਈਆਂ, ਉਹਦੇ 'ਚ ਇਹਨਾਂ ਨੂੰ ਕਾਮਯਾਬੀਆਂ ਵੀ ਮਿਲਦੀਆਂ ਹੋਈਆਂ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ। ਲਗਾਤਾਰ ਜਿਹੜੇ ਸਰਹੱਦੀ ਇਲਾਕੇ ਦੇ ਪਿੰਡ ਦੇ ਲੋਕ ਹੈ, ਕੁਝ ਜਿਹੜੇ ਤਸਕਰ ਹੈਗੇ ਆ, ਇਹ ਜਿਹੜੇ ਆ ਵੀ ਨਸ਼ੇ ਦੇ ਕੰਮ ਦੇ ਵਿੱਚ ਲਿਪਤ ਹੈ ਤੇ ਇਹ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਨਸ਼ੇ ਦੀ ਤਸਕਰੀ ਕਰਦੇ ਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਮੰਗਵਾ ਕੇ ਤੇ ਹੋਰ ਜਗ੍ਹਾ ਤੇ ਜਿਹੜੀਆਂ ਤਸਕਰੀ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਆ। ਇਹਨਾਂ ਤੇ ਜਿਹੜੀ ਆ ਪੂਰੀ ਤੌਰ ਤੇ ਨਕੇਲ ਜਿਹੜੀ ਆ ਉਹ ਕੱਸੀ ਜਾ ਰਹੀ ਆ, ਚਾਹੇ ਉਹ ਕੋਈ ਵੀ ਏਜੰਸੀਆਂ ਹੋਣ, ਉਹਨੇ ਛਾਪੇਮਾਰੀ ਕੀਤੀ ਜਾ ਰਹੀ ਆ ਤੇ ਉਹਦੇ ਕਹਿ ਸਕਦੇ ਆ ਵੀ ਨਾਕੇ ਲਗਾ ਕੇ ਜਿੱਥੇ ਪੁਲਿਸ ਛਾਪੇਮਾਰੀ ਕਰਦੀ ਆ, ਕੈਸ ਆਪਰੇਸ਼ਨ ਚਲਾਉਂਦੀ ਆ, ਉੱਥੇ ਆਰਮੀ ਵੱਲੋਂ, ਬੀਐਸਐਫ ਵੱਲੋਂ ਜਿਹੜਾ ਵੀ ਨਾਕੇ ਲਗਾ ਕੇ ਇਹਨਾਂ ਦੀ ਤਲਾਸ਼ੀ ਬਿਆਨ ਕੀਤਾ ਜਾਂਦਾ, ਜਿਹਦੇ ਵਿੱਚ ਇਹਨਾਂ ਨੂੰ ਵੱਡੀਆਂ ਸਫਲਤਾ ਹਾਸਿਲ ਵੀ ਹੋ ਰਹੀਆਂ। ਨੌ ਪੈਕਟ ਜਿਹੜੇ ਹੈਰੋਇਨ ਦੇ ਬਰਾਮਦ ਹੋਏ ਆ, ਇਹਦਾ ਭਾਰ ਦੱਸਿਆ ਜਾ ਰਿਹਾ ਕਰੀਬ ਕਰੀਬ ਤੇ ਸਾਢੇ ਚਾਰ ਕਿਲੋ ਜਿਹੜਾ ਉਹ ਦੱਸਿਆ ਜਾ ਰਿਹਾ ਵੀ ਜੋ ਹੁਣ ਇਹਨਾਂ ਨੂੰ ਜਿਹੜਾ ਫੜ ਕੇ ਤੇ ਹੁਣ ਜਿਹੜਾ ਪੁਲਿਸ ਹੈ ਉਹ ਅਗਲੀ ਕਾਰਵਾਈ ਕਰੇਗੀ ਤਾਂ ਜੋ ਪਤਾ ਚੱਲ ਸਕੇ ਵੀ ਇਹਨਾਂ ਦੇ ਨਾਲ ਹੋਰ ਕਿੰਨੇ ਲੋਕ ਹੈ ਜਿਹੜੇ ਸ਼ਾਮਲ ਹੈ ਜੋ ਨਸ਼ਾ ਤਸਕਰੀ ਦਾ ਜਿਹੜਾ ਕੰਮ ਕਰਦੇ ਆ, ਤਾਂ ਜੋ ਉਹਨਾਂ ਨੂੰ ਫੜ ਕੇ ਵੀ ਜਿਹੜਾ ਸਲਾਖਾਂ ਦੇ ਪਿੱਛੇ ਭੇਜਣ ਦਾ ਜਿਹੜਾ ਉਹ ਕੰਮ ਕੀਤਾ ਜਾ ਸਕੇ। ਤੇ ਪੁਲਿਸ ਨੂੰ ਤੇ ਬੀਐਸਐਫ ਨੂੰ ਤੇ ਆਰਮੀ ਨੂੰ ਕਹਿ ਸਕਦੇ ਆ ਵੀ ਇਸ ਜਿਹੜੀ ਆ ਮੁਹਿੰਮ ਦੇ ਵਿੱਚ ਇੱਕ ਵੱਡੀ ਕਾਮਯਾਬੀ ਜਿਹੜੀ ਆ ਉਹ ਮਿਲਦੀ ਹੋਈ ਦਿਖਾਈ ਦਿੱਤੀ ਆ, ਜੋ ਦਰਸਾਉਂਦੀ ਆ ਵੀ ਨਸ਼ੇ ਦਾ ਪੂਰਨ ਤੌਰ ਤੇ ਲੱਕ ਤੋੜਨ ਦਾ ਕੰਮ ਇਹ ਏਜੰਸੀਆਂ ਜਿਹੜੀਆਂ ਉਹ ਲਗਾਤਾਰ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ, ਜਿਹਦੇ ਵਿੱਚ ਇਹਨਾਂ ਨੂੰ ਵੱਡੀ ਕਾਮਯਾਬੀ ਵੀ ਹਾਸਿਲ ਹੋਈ ਆ। ਨਸ਼ੇ ਦੇ ਖਿਲਾਫ ਲਗਾਤਾਰ ਦੇਸ਼ ਦੀਆਂ ਅਲੱਗ-ਅਲੱਗ ਏਜੰਸੀਆਂ, ਭਾਵੇਂ ਪੁਲਿਸ ਹੋਵੇ, ਬੀਐਸਐਫ ਹੋਵੇ ਜਾਂ ਆਰਮੀ ਹੋਵੇ, ਉਹ ਲਗਾਤਾਰ ਕੋਸ਼ਿਸ਼ ਕਰਦੀਆਂ ਪਈਆਂ ਤਾਂ ਜੋ ਨਸ਼ਕਰ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਆ ਉਹ ਨਕੇਲ ਕੱਸੀ ਜਾਵੇ ਤੇ ਉਹਨਾਂ ਨੂੰ ਜਿਹੜਾ ਫੜਿਆ ਜਾ ਸਕੇ। ਉਹ ਜਿਹੜੇ ਨਸ਼ਾ ਤਸਕਰੀ ਦਾ ਜਿਹੜਾ ਕੰਮ ਕਰਦੇ ਆ, ਇਸ ਟਾਈਮ ਜਿਹੜੇ ਫਿਰੋਜ਼ਪੁਰ ਵਿੱਚ ਬਾੜ੍ਹ ਵਰਗੇ ਹਾਲਾਤ ਬਣੇ ਹੋਏ ਨੇ ਤੇ ਪਾਣੀ ਦਾ ਫਾਇਦਾ ਉਠਾ ਕੇ ਇਹ ਜਿਹੜਾ ਨਸ਼ਾ ਤਸਕਰ ਆ ਇਹ ਕੋਸ਼ਿਸ਼ ਕਰਦੇ ਆ ਤਸਕਰੀ ਦੀ। ਲੇਕਿਨ ਅੱਜ ਜਿਹੜਾ ਵੀ ਬੀਐਸਐਫ ਤੇ ਜਿਹੜਾ ਆਰਮੀ ਤੇ ਜਿਹੜਾ ਸਾਂਝਾ ਨਾਕਾ ਲੱਗਾ ਹੁਸੈਨੀਵਾਲਾ ਦੇ ਵਿੱਚ, ਉੱਥੇ ਜਿਹੜਾ ਇੱਕ ਮੋਟਰਸਾਈਕਲ ਸਵਾਰ ਨੂੰ ਰੋਕਿਆ ਗਿਆ ਤੇ ਉਹਨਾਂ ਕੋਲੋਂ ਨੌ ਪੈਕਟ ਜਿਹੜੇ ਆ ਹੈਰੋਇਨ ਦੇ ਬਰਾਮਦ ਕੀਤੇ ਗਏ। ਦੋ ਜਿਹੜੇ ਸ਼ਖਸ ਨੂੰ ਕਾਬੂ ਕੀਤਾ ਗਿਆ ਤੇ ਉਹਨਾਂ ਕੋਲ ਨੌ ਪੈਕਟ ਜਿਹੜੇ ਆ ਹੈਰੋਇਨ ਦੇ ਬਰਾਮਦ ਕੀਤੇ ਪਏ ਆ। ਵੀ ਜਿਸ ਤਰ੍ਹਾਂ ਤੁਸੀਂ ਸਮਝ ਸਕਦੇ ਵੀ ਜਿਹੜੀ ਵੀ ਗੱਡੀਆਂ ਇੱਥੇ ਆਉਂਦੀਆਂ ਜਾਂਦੀਆਂ ਨੇ, ਉਹਨਾਂ ਦੀ ਜਿਹੜੀ ਆ ਤਲਾਸ਼ੀ ਲਿੱਤੀ ਜਾ ਰਹੀ ਆ ਤਾਂ ਜੋ ਨਸ਼ੇ ਦੇ ਉੱਤੇ ਪੂਰੀ ਤਰ੍ਹਾਂ ਜਿਹੜੀ ਆ ਨਕੇਲ ਕੱਸੀ ਜਾ ਸਕੇ। ਜਾਣਕਾਰੀ ਮੁਤਾਬਿਕ ਇਹ ਜਿਹੜੇ ਨਸ਼ਾ ਤਸਕਰ ਆ ਪਾਕਿਸਤਾਨ ਤੋਂ ਜਿਹੜਾ ਵੀ ਨਸ਼ਾ ਨੂੰ ਡਰੋਨ ਦੇ ਰਾਹੀਂ ਜਿਹੜਾ ਮੰਗਵਾਉਂਦੇ ਆ ਤੇ ਉਸ ਤੋਂ ਬਾਅਦ ਜਿਹੜਾ ਹੋਰ ਜਗ੍ਹਾ ਤੇ ਤਸਕਰੀ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਕਰਦੇ ਆ, ਲੇਕਿਨ ਏਜੰਸੀਆਂ ਜਿਹੜੀਆਂ ਪੂਰੀਆਂ ਚੁਕੰਨੀਆਂ ਹੋਣ ਕਰਕੇ ਇਹ ਜਿਹੜੇ ਨਸ਼ਾ ਤਸਕਰ ਹੈਗੇ ਆ ਆਪਣੇ ਜਿਹੜੇ ਮਨਸੂਬਿਆਂ ਵਿੱਚ ਕਾਮਯਾਬ ਨਹੀਂ ਹੁੰਦੇ ਤੇ ਉਹਨਾਂ ਨੂੰ ਜਿਹੜਾ ਵੀ ਕਹਿ ਸਕਦੇ ਇਹਨਾਂ ਨੇ ਨਾਪਾਕ ਜਿਹੜੇ ਇਰਾਦਿਆਂ ਨੂੰ ਜਿਹੜੀ ਆਰਮੀ ਹੈ ਉਹ ਨਾਕਿਆਂ ਤੇ ਜਿਹੜੀ ਆ ਫੇਲ ਕਰਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ। ਕਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਵੀ ਨੌ ਪੈਕਟ ਜਿਹੜੇ ਆ ਹੈਰੋਇਨ ਦੇ ਜਿਹੜੇ ਬਰਾਮਦ ਕੀਤੇ ਆ, ਦੋ ਨੇ ਲੋਕਾਂ ਨੂੰ ਜਿਹੜਾ ਇਹਦੇ 'ਚ ਕਾਬੂ ਕੀਤਾ ਗਿਆ ਤੇ ਹੁਣ ਜਿਹੜੀ ਅਗਲੀ ਕਾਰਵਾਈ ਪੁਲਿਸ ਨੇ ਕਰਨੀ ਆ ਵੀ ਇਹਨਾਂ ਦੇ ਮਾਮਲਾ ਜਿਹੜਾ ਦਰਜ ਕਰਕੇ ਤਾਂ ਜੋ ਅਗਲੀ ਕਾਰਵਾਈ ਕੀਤੀ ਜਾਵੇ। ਲੇਕਿਨ ਇਹ ਦਰਸਾਉਂਦਾ ਵੀ ਨਸ਼ੇ ਦੇ ਖਿਲਾਫ ਲਗਾਤਾਰ ਜਿਹੜੀ ਮੁਹਿੰਮ ਚੱਲਦੀ ਪਈ ਆ, ਉਹਦੇ ਵਿੱਚ ਪੂਰਾ ਸਹਿਯੋਗ ਜਿੱਥੇ ਪੁਲਿਸ ਦਾ ਮਿਲਦਾ ਪਿਆ ਦਿਖਾਈ ਦੇ ਰਿਹਾ, ਉੱਥੇ ਆਰਮੀ ਦਾ ਵੀ ਜਿਹੜਾ ਸਹਿਯੋਗ ਹੈ, ਬੀਐਸਐਫ ਦਾ ਸਹਿਯੋਗ ਆ, ਉਹ ਵੀ ਮਿਲਦਾ ਹੋਇਆ ਦਿਖਾਈ ਦੇ ਰਿਹਾ, ਤਾਂ ਜੋ ਨਸ਼ੇ ਨੂੰ ਜੜ੍ਹ ਤੋਂ ਜਿਹੜਾ ਖਤਮ ਕੀਤਾ ਜਾ ਸਕੇ ਤੇ ਫਿਰੋਜ਼ਪੁਰ ਨੂੰ ਨਸ਼ਾ ਮੁਕਤ ਵੀ ਜਿਹੜਾ ਉਹ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਵਿੱਚ ਜਿਹੜੀਆਂ ਏਜੰਸੀਆਂ ਲੱਗੀਆਂ ਹੋਈਆਂ, ਉਹਦੇ 'ਚ ਇਹਨਾਂ ਨੂੰ ਕਾਮਯਾਬੀਆਂ ਵੀ ਮਿਲਦੀਆਂ ਹੋਈਆਂ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ। ਲਗਾਤਾਰ ਜਿਹੜੇ ਸਰਹੱਦੀ ਇਲਾਕੇ ਦੇ ਪਿੰਡ ਦੇ ਲੋਕ ਹੈ, ਕੁਝ ਜਿਹੜੇ ਤਸਕਰ ਹੈਗੇ ਆ, ਇਹ ਜਿਹੜੇ ਆ ਵੀ ਨਸ਼ੇ ਦੇ ਕੰਮ ਦੇ ਵਿੱਚ ਲਿਪਤ ਹੈ ਤੇ ਇਹ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਨਸ਼ੇ ਦੀ ਤਸਕਰੀ ਕਰਦੇ ਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਮੰਗਵਾ ਕੇ ਤੇ ਹੋਰ ਜਗ੍ਹਾ ਤੇ ਜਿਹੜੀਆਂ ਤਸਕਰੀ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਆ। ਇਹਨਾਂ ਤੇ ਜਿਹੜੀ ਆ ਪੂਰੀ ਤੌਰ ਤੇ ਨਕੇਲ ਜਿਹੜੀ ਆ ਉਹ ਕੱਸੀ ਜਾ ਰਹੀ ਆ, ਚਾਹੇ ਉਹ ਕੋਈ ਵੀ ਏਜੰਸੀਆਂ ਹੋਣ, ਉਹਨੇ ਛਾਪੇਮਾਰੀ ਕੀਤੀ ਜਾ ਰਹੀ ਆ ਤੇ ਉਹਦੇ ਕਹਿ ਸਕਦੇ ਆ ਵੀ ਨਾਕੇ ਲਗਾ ਕੇ ਜਿੱਥੇ ਪੁਲਿਸ ਛਾਪੇਮਾਰੀ ਕਰਦੀ ਆ, ਕੈਸ ਆਪਰੇਸ਼ਨ ਚਲਾਉਂਦੀ ਆ, ਉੱਥੇ ਆਰਮੀ ਵੱਲੋਂ, ਬੀਐਸਐਫ ਵੱਲੋਂ ਜਿਹੜਾ ਵੀ ਨਾਕੇ ਲਗਾ ਕੇ ਇਹਨਾਂ ਦੀ ਤਲਾਸ਼ੀ ਬਿਆਨ ਕੀਤਾ ਜਾਂਦਾ, ਜਿਹਦੇ ਵਿੱਚ ਇਹਨਾਂ ਨੂੰ ਵੱਡੀਆਂ ਸਫਲਤਾ ਹਾਸਿਲ ਵੀ ਹੋ ਰਹੀਆਂ। ਨੌ ਪੈਕਟ ਜਿਹੜੇ ਹੈਰੋਇਨ ਦੇ ਬਰਾਮਦ ਹੋਏ ਆ, ਇਹਦਾ ਭਾਰ ਦੱਸਿਆ ਜਾ ਰਿਹਾ ਕਰੀਬ ਕਰੀਬ ਤੇ ਸਾਢੇ ਚਾਰ ਕਿਲੋ ਜਿਹੜਾ ਉਹ ਦੱਸਿਆ ਜਾ ਰਿਹਾ ਵੀ ਜੋ ਹੁਣ ਇਹਨਾਂ ਨੂੰ ਜਿਹੜਾ ਫੜ ਕੇ ਤੇ ਹੁਣ ਜਿਹੜਾ ਪੁਲਿਸ ਹੈ ਉਹ ਅਗਲੀ ਕਾਰਵਾਈ ਕਰੇਗੀ, ਤਾਂ ਜੋ ਪਤਾ ਚੱਲ ਸਕੇ ਵੀ ਇਹਨਾਂ ਦੇ ਨਾਲ ਹੋਰ ਕਿੰਨੇ ਲੋਕ ਹੈ ਜਿਹੜੇ ਸ਼ਾਮਲ ਹੈ ਜੋ ਨਸ਼ਾ ਤਸਕਰੀ ਦਾ ਜਿਹੜਾ ਕੰਮ ਕਰਦੇ ਆ, ਤਾਂ ਜੋ ਉਹਨਾਂ ਨੂੰ ਫੜ ਕੇ ਵੀ ਜਿਹੜਾ ਸਲਾਖਾਂ ਦੇ ਪਿੱਛੇ ਭੇਜਣ ਦਾ ਜਿਹੜਾ ਉਹ ਕੰਮ ਕੀਤਾ ਜਾ ਸਕੇ। ਤੇ ਪੁਲਿਸ ਨੂੰ ਤੇ ਬੀਐਸਐਫ ਨੂੰ ਤੇ ਆਰਮੀ ਨੂੰ ਕਹਿ ਸਕਦੇ ਆ ਵੀ ਇਸ ਜਿਹੜੀ ਆ ਮੁਹਿੰਮ ਦੇ ਵਿੱਚ ਇੱਕ ਵੱਡੀ ਕਾਮਯਾਬੀ ਜਿਹੜੀ ਆ ਉਹ ਮਿਲਦੀ ਹੋਈ ਦਿਖਾਈ ਦਿੱਤੀ ਆ, ਜੋ ਦਰਸਾਉਂਦੀ ਆ ਵੀ ਨਸ਼ੇ ਦਾ ਪੂਰਨ ਤੌਰ ਤੇ ਲੱਕ ਤੋੜਨ ਦਾ ਕੰਮ ਇਹ ਏਜੰਸੀਆਂ ਜਿਹੜੀਆਂ ਉਹ ਲਗਾਤਾਰ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ, ਜਿਹਦੇ ਵਿੱਚ ਇਹਨਾਂ ਨੂੰ ਵੱਡੀ ਕਾਮਯਾਬੀ ਵੀ ਹਾਸਿਲ ਹੋਈ ਆ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, Firozpur.